ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ।
ਸਦਾ ਸੱਚੀ ਜਾਇ ਪਾਵੈ ਤਿਲ ਲਾਇ। ਕਵਣ ਕੜ ਕਉ ਕਹੀਐ ਤੁਰ ਆਪੇ ਆਪ ਪੂਰਾ।
ਅਰਜਨ ਕਾਇਆ ਪਲਟ ਕਰ, ਮੂਰਤ ਹਰਗੋਬਿੰਦ ਸਵਾਰੀ।
ਪ੍ਰਗਟ ਆਪ ਨਾਮ ਜਿਗਨ ਆਪ ਜਾਇ।
ਅੱਜ ਅਸੀਂ ਜਿਸ ਸਥਾਨ ਦੇ ਦਰਸ਼ਨ ਕਰਨ ਚੱਲੇ ਹਾਂ,
ਪੂਰਾ ਵੱਡਾ ਰਤਨਾ ਏਕਨ ਹਾਰਾ।
ਇਹ ਅਸਥਾਨ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ।
ਸਗਲੀ ਸਗਲ ਸਮਗਰੀ ਜਾ ਕਾ ਧਨਾ। ਆਪ ਮਿਲੈ ਗੁਰ ਆਪ ਮਿਲਾਵ ਜਾਣੇ ਕੀਵ ਮਾਇਆ। ਆਗਿਆਕਾਰੀ ਕੀਤੀ ਮਾਇਆ ਸਭ ਕੈ ਮਾਲਕ ਪੂਰੈ ਪੁਰਖ ਆਪੇ ਕੈ।
ਜਦੋਂ ਅਸੀਂ ਗੁਰੂ ਹਰਗੋਬਿੰਦ ਸਾਹਿਬ ਦਾ ਇਤਿਹਾਸ ਪੜ੍ਹਦੇ ਹਾਂ ਤੇ ਉਹਦੇ ਵਿੱਚ ਇੱਕ
ਆਗੇ ਆਵੈ ਆਗੇ ਜਾਇ ਨਾਨਕ ਪਾਵੇ ਤਾਂ ਲੈ ਸਮਾਇ।
ਐਸੀ ਮਾਈ ਦਾ ਜ਼ਿਕਰ ਆਉਂਦਾ
ਪੂਰਾ ਪੂਰਾ ਕਛ ਕਰਾ ਭਲਾ ਕੈ
ਜਿਨ੍ਹਾਂ ਨੇ ਬੜੀ ਭਾਵਨਾ ਨਾਲ, ਬੜੇ ਪ੍ਰੇਮ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਮਹਿਮਾ ਆਪਣੇ ਪੁੱਤਰ ਕੋਲੋਂ ਸੁਣੀ
ਜਾਣੈ। ਸਭ ਸਾਇ ਹੋਤ
ਤੇ ਉਹਨਾਂ ਵਾਸਤੇ ਇੱਕ ਚੋਲਾ ਜਿਹੜਾ ਸੀ ਉਹ ਬਣਾਉਣਾ ਸ਼ੁਰੂ ਕੀਤਾ।
ਕੀ ਗਤ ਵਿੱਚ ਗਈ ਨ
ਫਿਰ ਉਹਨਾਂ ਦੇ ਮਨ ਦੀ ਇਹ ਭਾਵਨਾ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਆਪ ਇੱਥੇ ਆਉਣ ਤੇ ਆਪਣੇ ਹੱਥੀਂ ਇਹ ਬਣਾਇਆ ਹੋਇਆ ਚੋਲਾ ਜਿਹੜਾ ਮੈਂ ਉਹਨਾਂ ਦੇ ਅੱਗੇ ਭੇਟ ਕਰਾਂ।
ਕਾ ਕੀਆ ਨਾਨਕ ਜਾਣੈ ਤਿਸ ਸਦਾ
ਭਾਵੇਂ ਕਿ ਪੁੱਤਰ ਨੇ ਕਹਿਣਾ, ਮਾਂ ਮੈਂ ਅੰਮ੍ਰਿਤਸਰ ਸਾਹਿਬ, ਕੀਰਤਪੁਰ, ਕਰਤਾਰਪੁਰ ਸਾਹਿਬ ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਦਾ ਉਤਾਰਾ ਟਿਕਾਣਾ ਹੈ, ਉਸ ਥਾਂ ਤੇ ਸੰਗਤ ਦੇ ਨਾਲ ਜਾਨਾ ਤੇ ਤੁਸੀਂ ਮੈਨੂੰ ਦਿਓ ਜਿਹੜੀ ਭੇਟਾ ਮਹਾਰਾਜ ਨੂੰ ਚੜਾਉਣੀ ਹੈ, ਮੈਂ ਤੁਹਾਡੀ ਭੇਟਾ ਜਿਹੜੀ ਆ ਉਹ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਭੇਟ ਕਰਾਂਗਾ।
ਮਿਲਾਏ ਲੈ ਪ੍ਰਭ ਜੀਵਨ ਹਿਰਦੈ ਤਨ ਤਨ ਕਾ ਜਨ ਕੈ ਸੰਗ ਚਿਤ ਆਵੈ ਲਾਉ।
ਪਰ ਸਿੱਖੀ ਅੰਦਰ ਇਹ ਭਾਵਨਾ ਦੀ, ਪ੍ਰੇਮ ਦੀ ਖਿੱਚ ਆ ਵੀ ਜਿਹੜਾ ਸਿੱਖ ਗੁਰੂ ਨੂੰ
ਮੁਕਤ ਕਰੈ ਸਦਾ
ਇੰਨੀ ਭਾਵਨਾ ਨਾਲ ਯਾਦ ਕਰਦਾ, ਮਹਾਰਾਜ ਉਹਦੀ ਭਾਵਨਾ ਨੂੰ ਫਲ ਜ਼ਰੂਰ ਲਾਉਂਦੇ ਆ।
ਆਪ
ਸੋ ਬਹੁਤ ਸੋਹਣਾ ਪ੍ਰਬੰਧ ਵੀ ਆ ਇਸ ਸਥਾਨ ਦਾ।
ਤਿਸ
ਇੱਥੇ ਬਹੁਤ ਸਾਰੇ ਯਾਤਰੂ ਜਿਹੜੇ ਆ ਉਹ ਆ ਕੇ ਟਿਕਾਣਾ ਕਰਦੇ ਆ, ਫਿਰ ਇੱਥੇ ਦਰਸ਼ਨ ਦਿਦਾਰੇ ਕਰਦੇ ਆ। ਆਓ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਜਦੋਂ ਵੀ ਆਪਾਂ ਸ੍ਰੀਨਗਰ ਵਿੱਚ ਪ੍ਰਵੇਸ਼ ਕਰਦੇ ਹਾਂ ਤੇ ਉਸ ਵੇਲੇ ਜਦੋਂ ਡੱਲ ਗੇਟ ਵਾਲੇ ਪਾਸੇ ਨੂੰ ਆਈਏ ਤੇ ਅੱਗੇ ਸਾਨੂੰ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਜਿਹੜੀ ਆ ਉਹ ਮਿਲ ਜਾਂਦੀ ਆ। ਸੋ ਇਹ ਉਹ ਅਸਥਾਨ ਮਾਈ ਭਾਗ ਭਰੀ ਜੀ ਦਾ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਉਣਾ ਕੀਤਾ, ਗੁਰਦੁਆਰਾ ਛੇਵੀਂ ਪਾਤਸ਼ਾਹੀ ਸਾਹਿਬ। ਤੇ ਜਦੋਂ ਕਿਤੇ ਸਰਚ ਕਰਨਾ ਗੁਰਦੁਆਰਾ ਛਠੀ ਪਾਤਸ਼ਾਹੀ ਸਾਹਿਬ, ਇਹ ਜਿਹੜਾ ਰੈਨਾਵਾਰੀ ਸ੍ਰੀਨਗਰ ਵਿੱਚ ਪੈਂਦਾ ਆ ਤੇ ਇਹ ਮੁੱਖ ਦਰਵਾਜ਼ਾ ਆ ਗੁਰਦੁਆਰਾ ਸਾਹਿਬ ਦਾ।
ਅੰਮ੍ਰਿਤ ਵੇਲੇ ਦਾ ਜਿਹੜਾ ਦੀਵਾਨ ਆ ਉਹ ਸਜਿਆ ਆ। ਇੱਥੋਂ ਸ਼ਾਮ ਸਿੰਘਾਂ ਤੋਂ ਪਤਾ ਲੱਗਾ ਸੀਗਾ ਕਿ ਵਿਸ਼ੇਸ਼ ਤੌਰ ਤੇ ਐਤਵਾਰ ਜਿਹੜਾ ਵਾ ਉਹ ਦੀਵਾਨ ਸਜਦਾ ਆ ਤੇ ਸਾਰਾ ਦਿਨ ਸੰਗਤ ਦੂਰ ਦਰੇਡਿਆਂ ਤੋਂ, ਨੇੜੇ ਤੋਂ ਆ ਕੇ ਇਸ ਸਥਾਨ ਦੇ ਦਰਸ਼ਨ ਕਰਦੇ ਆ।
ਸਭ ਤੇ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮਨੀ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਏ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆਪਾਂ ਦਰਸ਼ਨੀ ਡਿਉਢੀ ਤੋਂ ਅੰਦਰ ਪ੍ਰਵੇਸ਼ ਕਰਦੇ ਹਾਂ, ਇੱਦਾਂ ਦਾ ਬਹੁਤ ਸੋਹਣਾ ਝਾਕਾ ਗੁਰਦੁਆਰਾ ਸਾਹਿਬ ਦਾ ਅਸੀਂ ਦਰਸ਼ਨ ਦਿਦਾਰੇ ਕਰਦੇ ਹਾਂ।
ਹਰ ਰਖਿਆ, ਬਿਨਾ ਸਤਿਗੁਰ ਮਿਲਿਆ ਰਾਮ ਰਾਜੇ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ ਬਲਿਆ। ਹਰ ਲਗਾ ਰਤਨ ਪਦਾਰਥੋ, ਫਿਰ ਬਾਹਰ ਨ ਚਲਿਆ ਚਲਿਆ। ਜਨ ਨਾਨਕ ਨਾਮ ਆਰਾਧਿਆ, ਆਰਾਧ ਹਰ ਮਿਲਿਆ, ਆਰਾਧ ਹਰ ਮਿਲਿਆ, ਹਰ ਮਿਲਿਆ।
ਸ਼ਲੋਕ ਮਹਿਲਾ ਪਹਿਲਾ। ਨਾਨਕ ਬਿਨ ਸ੍ਰੀ ਕਾ ਕਰਤ ਗ੍ਰਥਵਾਓ, ਜੁਗ ਜੁਗ ਫੇਰ ਮਿਟਾਇ ਗਿਆਨੀ ਬੁਝਤਾਇ। ਸਤਿਗੁਰ ਸੰਤੋਖ ਕਾ ਧਰਮ ਗਿਰਥਵਾਓ, ਤ੍ਰੈ ਤ੍ਰੈ ਜਿਤੇ ਕਾ ਜੋਰ ਗਿਰਥਵਾਓ, ਦੁਆ ਵਰਤ ਗਿਰ ਕਾ ਸਤ ਗਿਰਥਵਾਓ। ਕਾ ਜੁਰਤ ਗਿਰ ਕਾ ਤੂੰ।
ਕੀ ਵਿਚਾਰਿਆ, ਕਤ ਪਾਪਾ ਉਤਾਰਿਆ, ਕਤ ਪਾਪਾ ਉਤਾਰਿਆ। ਜਿਨੀ ਐਸਾ ਹਰ ਨਾਮ ਨ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਮਾਨਸ ਜਨਮ ਦੁਰਲੰਭ ਹੈ, ਨਾ ਬਿਨਾ ਬਿਰਥਾ ਸਭ ਜਾਏ। ਗੁਣ ਰਤੇ ਹਰ ਨਾਮ ਨ ਬੀਜਿਓ, ਅਕ ਮਨਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ ਹਰ ਪਾਏ।
ਸ਼ਲੋਕ ਮਹਿਲਾ ਪਹਿਲਾ। ਸਿਮਰ ਰੁਖ ਸਰਾਇ ਰਾਤੀ ਕਤ ਮੁਝ ਹੋਏ ਜਾਵੇ ਆਸ ਕਰ ਜਾਇ ਨਿਰਾਸੇ ਕਿਤ। ਫਲ ਪਿਕੇ ਫੁੱਲ ਪਕੇ ਕਮ ਹੋਏ ਪਤ। ਮਿਠ ਨੀਵੀਂ ਨਾਨਕਾ ਗੁਰ ਚੰਗਿਆਈਆਂ ਤਤ। ਸਭ ਕੋ ਨਿਵਿ ਆਕੋ ਪਰ ਕੋ ਨਿਵ ਨ ਕੋਇ। ਧਾਰ ਤਰਾਜੂ ਤੋਲੀਐ ਨਿਵੈ ਸੋ ਗੌਰੋਇ। ਅਪਰਾਧੀ ਦੁਆ ਨਿਵੈ ਜੋ ਤਾ ਮਿਰਗਾਇ। ਸੀਸ ਨਿਵਾਈ ਕਿਆ ਥੀਐ ਜਾਰ ਦੇ ਕੁਸੁਤੇ ਜਾਏ। ਮਹਿਲਾ ਪਹਿਲਾ।
ਗੁਰਦੁਆਰਾ ਸਾਹਿਬ ਦੇ ਨਾਲ ਹੀ ਇਹ ਬਹੁਤ ਖੂਬਸੂਰਤ ਪੁਰਾਤਨ ਘਰ ਆ ਤੇ ਸਿੰਘਾਂ ਨੇ ਇੱਥੇ ਦੱਸਿਆ ਕਿ ਜੋ ਮਾਈ ਭਾਗ ਭਰੀ ਆ, ਉਹਨਾਂ ਦੀ ਅੰਸ਼ ਮੰਚ ਇਸ ਥਾਂ ਤੇ ਰਹਿੰਦੇ ਆ। ਜਦੋਂ ਆਪਾਂ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ ਬਾਹਰ ਆਉਂਦੇ ਆ ਤੇ ਇਸ ਪਾਸੇ ਬਹੁਤ ਹੀ ਪਿਆਰ ਨਾਲ ਸਿੰਘ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਆ। ਹਰ ਵੇਲੇ ਚਾਹ ਦੇ ਲੰਗਰ, ਪ੍ਰਸ਼ਾਦਾ ਇੱਥੇ ਆਈ ਹੋਈ ਸੰਗਤ ਵਾਸਤੇ ਤਿਆਰ ਮਿਲਦਾ ਆ। ਤੇ ਬਹੁਤ ਸੋਹਣਾ ਆਰਕੀਟੈਕਟ ਜਿਹੜਾ ਉਹ ਬਣਿਆ। ਜਦੋਂ ਵੀ ਤੁਸੀਂ ਆਓ, ਇਸ ਸਥਾਨ ਦੇ ਦਰਸ਼ਨ ਦਿਦਾਰੇ ਜਿਹੜੇ ਆ ਉਹ ਆ ਕੇ ਕਰੋ। ਹਰ ਇੱਕ ਸਹੂਲਤ ਤੇ ਜਿਹੜੀ ਅਧਿਆਤਮਿਕ ਭੁੱਖ ਆ, ਗੁਰਬਾਣੀ ਜਾਪ ਉਹ ਗੁਰਦੁਆਰਾ ਸਾਹਿਬ ਵਿਖੇ ਹਮੇਸ਼ਾ ਚੱਲਦਾ ਆ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਇਹ ਰਸਤਾ ਇੱਧਰੋਂ ਸਿੱਧਾ ਆਉਂਦਾ ਵਾ। ਇਹ ਥਾਂ ਜਿਹੜੀ ਆ, ਇਹ ਕਾਰ ਸੇਵਾ ਵਾਲੇ ਬਾਬਿਆਂ ਦੀ ਆ, ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ। ਤੇ ਇਹ ਜਿਹੜਾ ਦਰਵਾਜ਼ਾ ਆ, ਇਹ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਆ। ਜਦੋਂ ਵੀ ਕੋਈ ਯਾਤਰੂ ਰਾਤ ਦਸ ਵਜੇ, ਬਾਰਾਂ ਵਜੇ, ਦੋ ਵਜੇ ਉਹ ਆਪਣੀ ਗੱਡੀ ਇੱਥੇ ਪਾਰਕ ਕਰ ਲੈਂਦਾ। ਇਹ ਸਾਰੀ ਪਾਰਕਿੰਗ ਆ।
ਤੇ ਪਾਰਕਿੰਗ ਤੋਂ ਬਾਅਦ ਪਾਰਕਿੰਗ ਦੇ ਬਿਲਕੁਲ ਸਾਹਮਣੇ ਇਹ ਸੰਗਤ ਦੇ ਰਹਿਣ ਵਾਸਤੇ ਜਿਹੜੀ ਸਰਾਂ ਆ ਉਹ ਬਣਾਈ ਆ। ਇੱਥੇ ਆ ਕੇ ਤੁਹਾਨੂੰ ਕਮਰਾ ਜਿਹੜਾ ਉਹ ਮਿਲ ਜਾਂਦਾ ਆ। ਫਿਰ ਇੱਧਰ ਕਾਰ ਸੇਵਾ ਵਾਲਿਆਂ ਦਾ ਲੰਗਰ ਚੌਵੀ ਘੰਟੇ ਜਿਹੜਾ ਉਹ ਚੱਲਦਾ ਆ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਜਿਹੜੀ ਇੱਥੇ ਨਹੀਂ ਆਉਂਦੀ। ਇਸ ਕੰਧ ਤੇ ਜਿੰਨੇ ਵੀ ਗੁਰਦੁਆਰਾ ਸਾਹਿਬ ਆ, ਉਹਨਾਂ ਦਾ ਇਤਿਹਾਸ ਜਿਹੜਾ ਉਹ ਲਿਖਿਆ ਵਾ। ਗੁਰਦੁਆਰਾ ਛੇਵੀਂ ਪਾਤਸ਼ਾਹੀ ਜਿਹਦੇ ਆਪਾਂ ਦਰਸ਼ਨ ਕੀਤੇ ਆ, ਕਾਠੀ ਦਰਵਾਜ਼ਾ ਸ੍ਰੀਨਗਰ, ਗੁਰਦੁਆਰਾ ਸ਼ਹੀਦ ਬੁੰਗਾ ਬਰਜ਼ਲਾ ਬਗਾਤ ਸ੍ਰੀਨਗਰ। ਇਹ ਅਸਥਾਨ ਸਿੱਖ ਫੌਜੀਆਂ ਦਾ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹਰੀ ਸਿੰਘ ਨਲੂਆ ਦੀ ਕਮਾਨ ਹੇਠ ਕਸ਼ਮੀਰ ਫਤਿਹ ਕੀਤੀ, ਜੋ ਸ਼ਹੀਦ ਹੋਏ। ਗੁਰਦੁਆਰਾ ਛੇਵੀਂ ਪਾਤਸ਼ਾਹੀ ਥੜਾ ਸਾਹਿਬ ਬਾਰਾਮੂਲਾ, ਇਹ ਸਥਾਨ ਬਾਰਾਮੂਲਾ ਵਿੱਚ ਜਿਹਲਮ ਦਰਿਆ ਦੇ ਕਿਨਾਰੇ ਤੇ ਹੈ। ਇਹ ਅਸਥਾਨ ਜਿਹੜਾ ਬਹੁਤ ਵੱਡਾ ਤੇ ਬਹੁਤ ਵੱਡੀ ਸੇਵਾ ਇਸ ਸਥਾਨ ਤੇ ਜਿਹੜੀ ਉਹ ਚੱਲਦੀ ਆ। ਫਿਰ ਗੁਰਦੁਆਰਾ ਛੇਵੀਂ ਪਾਤਸ਼ਾਹੀ ਕਲਮਪੁਰਾ ਸਿੰਘਪੁਰਾ ਬਾਰਾਮੂਲਾ, ਗੁਰਦੁਆਰਾ ਤਪਿਆਣਾ ਸਾਹਿਬ ਬਾਰਾਮੂਲਾ, ਇਹ ਸਥਾਨ ਠਾਕੁਰ ਭਾਈ ਰੋਚਾ ਸਿੰਘ ਦਾ ਅਸਥਾਨ ਹੈ, ਜੋ ਦਸਵੇਂ ਪਾਤਸ਼ਾਹ ਤੋਂ ਖੰਡੇ ਬਾਟੇ ਕੀ ਪੌਲ ਛਕ ਕੇ ਕਸ਼ਮੀਰ ਦੇ ਸਿੱਖ ਪ੍ਰਚਾਰਕ ਸਨ। ਕਸ਼ਮੀਰ ਵਿੱਚ ਇਸ ਸਥਾਨ ਦੀ ਬਹੁਤ ਮਹਾਨਤਾ। ਗੁਰਦੁਆਰਾ ਛੇਵੀਂ ਪਾਤਸ਼ਾਹੀ ਪਰਮ ਪੀਲਾ ਉੜੀ ਬਾਰਾਮੂਲਾ, ਇੱਥੇ ਮਹਾਰਾਜ ਜਹਾਂਗੀਰ ਨਾਲ ਰੁਕੇ ਸੀ ਤੇ ਪੰਜ ਪੀਰਾਂ ਨਾਲ ਛੇਵੇਂ ਪਾਤਸ਼ਾਹ ਮਹਾਰਾਜ ਨੇ ਗੋਸ਼ਟ ਕੀਤੀ। ਗੁਰਦੁਆਰਾ ਹਰੀ ਪਰਬਤ ਸ੍ਰੀਨਗਰ, ਜਿਸ ਅਸਥਾਨ ਦੇ ਆਪਾਂ ਕੱਲ੍ਹ ਦਰਸ਼ਨ ਕੀਤੇ ਆ, ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਹਨਾਂ ਦੀ ਚਰਨ ਛੋਹ ਪ੍ਰਾਪਤ ਆ। ਗੁਰਦੁਆਰਾ ਛੇਵੀਂ ਪਾਤਸ਼ਾਹੀ ਖਾਮਪੁਰ ਸਰਾਈ ਪੁਲਵਾਮਾ, ਇਹ ਸਥਾਨ ਖਾਮਪੁਰ ਪਿੰਡ 'ਚ ਮੌਜੂਦ ਆ। ਪੁਰਾਤਨ ਸਮੇਂ ਦੇ ਖੰਡਰਾਤ ਇੱਥੇ ਮੌਜੂਦ ਆ, ਆਲੇ ਦੁਆਲੇ ਮੁਸਲਮ ਆਬਾਦੀ ਦੂਰ ਦੂਰ ਤੱਕ ਆ ਤੇ ਇਹ ਪਿੰਡ ਸਿੱਖਾਂ ਦਾ ਆ ਜੋ ਸੇਵਾ ਸੰਭਾਲ ਕਰਦੇ ਆ। ਤੇ ਸਤਿਗੁਰ ਜਦੋਂ ਪੰਜਾਬ ਤੋਂ ਆਉਂਦੇ ਵਕਤ ਇਸ ਸਥਾਨ ਤੇ ਠਹਿਰੇ ਸੀ। ਗੁਰਦੁਆਰਾ ਛੇਵੀਂ ਪਾਤਸ਼ਾਹੀ ਸ਼ਾਦੀ ਮਰਗ ਪੁਲਵਾਮਾ, ਇਹ ਸਥਾਨ ਛੇਵੇਂ ਪਾਤਸ਼ਾਹ ਮਹਾਰਾਜ ਦਾ, ਜਦੋਂ ਪੰਜਾਬ ਤੋਂ ਆਉਂਦਿਆਂ ਪੀਰ ਪੰਚਾਲ ਪਾਰ ਕਰਨ ਤੇ ਇਹ ਪਹਿਲਾ ਸਥਾਨ ਆ। ਕੱਟੂ ਸ਼ਾਹ ਫਕੀਰ ਜੋ ਨਾਨਕ ਨਾਮ ਲੇਵਾ ਉਹਨਾਂ ਪਾਸ ਠਹਿਰੇ। ਇਹ ਇਤਿਹਾਸ ਵਿੱਚ ਆਪਾਂ ਇਸ ਭਾਈ ਕੱਟੂ ਜੀ ਦੀ ਸਾਖੀ ਜਿਹੜੀ ਉਹ ਪੜ੍ਹਦੇ ਹਾਂ। ਗੁਰਦੁਆਰਾ ਪਹਿਲੀ ਪਾਤਸ਼ਾਹੀ ਬੀਜ ਬੇੜਾ ਅਨੰਤਨਾਗ, ਇਹ ਅਨੰਤਨਾਗ ਵਿੱਚ ਆ। ਇਸ ਸਥਾਨ ਤੇ ਜੋ ਪੰਡਤ ਬ੍ਰਹਮਦਾਸ ਦੀ ਟਕਸਾਲ ਆ, ਗੁਰੂ ਸਾਹਿਬ ਉਸ ਪਾਸ ਠਹਿਰੇ।
ਇੱਥੋਂ ਅੱਗੇ ਗੁਰਦੁਆਰਾ ਪਹਿਲੀ ਪਾਤਸ਼ਾਹੀ ਮਟਨ ਅਨੰਤਨਾਗ, ਇਹ ਪਵਿੱਤਰ ਸਥਾਨ ਜੋ ਪਹਿਲਗਾਮ ਰੋਡ ਤੇ ਸ੍ਰੀਨਗਰ ਤੋਂ ਤਰੇਹਠ ਕਿਲੋਮੀਟਰ ਦੂਰ ਆ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪੰਡਤ ਬ੍ਰਹਮਦਾਸ ਨਾਲ ਗੋਸ਼ਟੀ ਹੋਈ ਆ। ਇਹਦਾ ਪੜਪੋਤਾ ਕਿਰਪਾ ਰਾਮ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੋਲ ਅਨੰਦਪੁਰ ਸਾਹਿਬ ਆਏ। ਉਹਨਾਂ ਆ ਕੇ ਬੇਨਤੀ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ। ਗੁਰਦੁਆਰਾ ਛੇਵੀਂ ਪਾਤਸ਼ਾਹੀ, ਇਹ ਸਥਾਨ ਛੇਵੀਂ ਪਾਤਸ਼ਾਹੀ ਮਹਾਰਾਜ ਦਾ, ਜਿਹੜਾ ਰਜੌਰੀ ਤੋਂ ਹੁੰਦੇ ਹੋਏ ਬਹਿਰਾਮ ਗਾਲਾ ਪਾਰ ਕਰਕੇ ਕਸ਼ਮੀਰ ਵਿੱਚ ਮਹਾਰਾਜ ਜਦੋਂ ਦਾਖਲ ਹੋਏ ਤੇ ਗਿਲਟੀ ਦੇ ਜਿਹੜੇ ਰੋਗੀ ਸਨ ਉਹਨਾਂ ਦੇ ਰੋਗ ਤੋਂ ਛੁਟਕਾਰਾ ਦਿਵਾਉਣ ਵਾਸਤੇ ਮਹਾਰਾਜ ਨੇ ਉਸ ਸਥਾਨ ਤੇ ਜਿਹੜੀ ਇਹਨਾਂ ਮਰੀਜ਼ਾਂ ਦੀ ਸੇਵਾ ਸੰਭਾਲ ਜਿਹੜੀ ਉਹ ਕਰਵਾਈ। ਇਹਦੇ ਤੋਂ ਅੱਗੇ ਇਹ ਸਾਰਾ ਜਿਹੜਾ ਬਿਊਰਾ ਉਹਦੇ ਤੇ ਇਹ ਜ਼ਿਕਰ ਆ ਕਿ ਇੱਥੇ ਕਾਰ ਸੇਵਾ ਜਿਹੜੀ ਆ ਚੱਲ ਰਹੀ ਆ ਸੰਗਤ ਦੇ ਸਹਿਯੋਗ ਨਾਲ, ਲੰਗਰ ਹਾਲ, ਦੀਵਾਨ ਹਾਲ, ਇਹ ਸਾਰਾ ਕੁਝ ਇਹਨਾਂ ਥਾਵਾਂ ਤੇ ਸਾਨੂੰ ਮਿਲਦਾ ਆ। ਤੇ ਛੇਵੀਂ ਪਾਤਸ਼ਾਹੀ ਕਾਠੀ ਦਰਵਾਜ਼ਾ ਤੋਂ ਅੱਧਾ ਕਿਲੋਮੀਟਰ ਦੂਰ ਕਿਲ੍ਹੇ ਦੇ ਅੰਦਰ ਦੇਵੀ ਆਂਗਨ ਦੇ ਸਥਾਨ ਤੇ ਰਵਾਇਤ ਮੁਤਾਬਿਕ ਖੂਹ ਸੱਤਵੇਂ ਪਾਤਸ਼ਾਹ ਨਾਲ ਸੰਬੰਧਿਤ ਦੱਸਦੇ ਆ, ਜੋ ਪਹਿਲਾਂ ਸਿੱਖ ਪਰਿਵਾਰ ਕੋਲ ਸੀ ਪਰ ਉਸ ਨੂੰ ਸਥਾਨਕ ਲੋਕਾਂ ਨੂੰ ਵੇਚ ਗਏ ਸਨ। ਸਥਾਨਕ ਲੋਕ ਇਸ ਖੂਹ ਨੂੰ ਅੱਜ ਵੀ ਪੂਜਦੇ ਆ। ਇਹ ਸਾਰੇ ਜੰਮੂ ਕਸ਼ਮੀਰ ਦੇ ਜਿਹੜੇ ਗੁਰਦੁਆਰਾ ਸਾਹਿਬ ਆ ਉਹਨਾਂ ਦਾ ਬਿਊਰਾ ਜਿਹੜਾ ਉਹ ਇੱਥੇ ਮਿਲਦਾ ਆ। ਲਓ ਜੀ, ਅਖੀਰ ਤੇ ਆਪਾਂ ਦਰਸ਼ਨ ਮੇਲੇ ਕਰਕੇ ਤੇ ਗੁਰੂ ਕੇ ਲੰਗਰਾਂ ਚੋਂ ਚਾਹ ਦੇ ਬਾਟੇ ਜਿਹੜੇ ਆ ਉਹ ਭਰ ਲਏ ਆ ਤੇ ਚਾਹ ਛਕ ਕੇ ਤੇ ਇੱਥੋਂ ਫਿਰ ਆਪਾਂ ਅਗਲੇ ਸਫ਼ਰ ਦੀ ਤਿਆਰੀ ਕਰਨੀ ਆ। ਜਦੋਂ ਵੀ ਕਸ਼ਮੀਰ ਆਓ ਜ਼ਰੂਰ ਉਹਨਾਂ ਸਥਾਨਾਂ ਦੇ ਦਰਸ਼ਨ ਕਰੋ ਜਿਹੜੇ ਸਥਾਨ ਗੁਰੂ ਸਾਹਿਬ ਨਾਲ ਸੰਬੰਧਿਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।